ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ, ਤਕਰੀਬਨ ਨੌਂ ਵੱਜ ਚੁੱਕੇ ਨੇ ਜੀ। ਸਵੇਰ ਦੇ ਸਾਰੇ ਕੰਮ ਨਿਪਟਾ ਲਏ ਨੇ ਆਪਾਂ ਨੇ, ਮੱਝਾਂ ਦਾ ਗੋਹਾ ਕੂੜਾ, ਸੰਨੀ ਸੁੰਨੀ, ਚੌਵੀ ਘੰਟਿਆਂ ਦਾ ਆਪਣੇ ਕੰਮ ਨਿਬੇੜ ਦਿੱਤਾ। ਸ਼ਾਮ ਨੂੰ ਬਸ ਆਪਾਂ ਮੱਝਾਂ ਬੰਨ੍ਹਣੀਆਂ ਹੁੰਦੀਆਂ ਨੇ, ਧਾਰਾਂ ਚੋਣੀਆਂ ਹੁੰਦੀਆਂ ਨੇ, ਉਹ 'ਚ ਹੈਲਪ ਬੀਬੀ ਜੋਤ ਕਰ ਦਿੰਦੇ ਨੇ ਅਤੇ ਵਿੱਚ ਹੀ ਅਮਨ ਪਾਣੀ ਧਾਣੀ ਪਿਆ ਦਿੰਦੀ ਹੈ। ਰਲ ਮਿਲ ਕੇ ਦਸ ਬਾਰਾਂ ਪਸ਼ੂ ਆਪਾਂ ਹੀ ਸਾਂਭ ਲੈਂਦੇ ਹਾਂ। ਅਤੇ ਤਿੰਨੇ ਚਾਰੇ ਖੇਤ ਮੈਂ ਨੱਕੇ ਨੁੱਕੇ ਲਾ ਕੇ ਕੰਮ ਓਕੇ ਕਰਕੇ ਆ ਗਿਆ। ਅਤੇ ਹੁਣ ਜਾਂਦਾ ਕਿਸੇ ਦੀ ਪੀ ਸੀ ਸੀ ਕਰਾਉਣ, ਕੁੜੀ ਪੁਲਿਸ 'ਚ ਭਰਤੀ ਹੋਈ ਹੈ। ਪੀ ਸੀ ਸੀ ਹਰੇਕ ਥਾਂ 'ਤੇ ਲੱਗਦੀ ਹੈ, ਤੁਹਾਨੂੰ ਪਤਾ ਇੱਕ ਮੇਨ ਡਾਕੂਮੈਂਟ ਹੈਗਾ, ਅਤੇ ਉਹ ਕਰਾ ਕੇ ਆਉਂਦੇ, ਕਿਸੇ ਦਾ ਭਲਾ ਹੋ ਜੇ ਤਾਂ। ਕਿਉਂ ਡੇਲੀ ਜਾਂਦਾ ਜੀ, ਕਿਸੇ ਦਾ ਪਾਸਪੋਰਟ ਹੋ ਗਿਆ, ਉਹਦੀ ਇਨਕੁਆਇਰੀ ਆ ਗਈ, ਕਿਸੇ ਦੀ ਪੀ ਸੀ ਸੀ ਆ ਗਈ, ਮੈਨੂੰ ਸਾਰੇ ਲੈ ਆਉਂਦੇ ਨੇ। ਚਲੋ ਪਰਮਾਤਮਾ ਨੇ ਡਿਊਟੀ ਲਾਈ ਹੈ, ਪਿੰਡ ਦੇ ਭੈਣ ਭਾਈਆਂ ਨੇ ਡਿਊਟੀ ਲਾਈ ਹੈ, ਆਪਾਂ ਖੂਬ ਨਿਭਾਉਂਦੇ ਹਾਂ। ਅਤੇ ਅੱਗੇ ਗੱਲ ਕਰੀਏ ਆਪਾਂ, ਅਤੇ ਜਿਨ੍ਹਾਂ ਨੇ ਵੀ ਭੈਣ ਵੀਰਾਂ ਨੇ ਵੀਡੀਓ ਦੇਖੀ ਹੈ ਅਤੇ ਫੋਟੋ 'ਤੇ ਜਨਮ ਦਿਨ ਦੀਆਂ ਦਿੱਤੀਆਂ ਨੇ ਵਧਾਈਆਂ, ਆਪ ਸਭ ਜੀ ਦਾ ਲੱਖ ਲੱਖ ਧੰਨਵਾਦ। ਐਂ ਪ੍ਰੇਮ ਬਣਾ ਕੇ ਰੱਖਿਓ ਅਤੇ ਆਪਾਂ ਗੱਲਾਂ ਬਾਤਾਂ ਕਰਦੇ ਰਹੀਏ, ਆਪਦੀ ਲਾਈਫ ਸਟੋਰੀ ਵੀ ਦੱਸਾਂਗੇ ਅਤੇ ਨੈਚੁਰਲ ਜਿਹੜੇ ਕੰਮ ਕਰਦੇ ਆ ਉਹਨਾਂ ਦੇ ਬਲੌਗ ਅਤੇ ਸਬਜ਼ੀਆਂ ਭਾਜੀਆਂ ਦੇ, ਅਤੇ ਨਾਲ ਹੀ ਜੋ ਬੀਬੀ ਕੋਈ ਨੁਕਤਾ ਸਾਂਝਾ ਕਰਦੀ ਹੈ, ਉਹ ਬਹੁਤ ਵਧੀਆ ਆਪਣਾ ਰਲ ਮਿਲ ਕੇ ਬਲੌਗ ਚੱਲਦੇ ਨੇ। ਤੁਸੀਂ ਦੇਖਦੇ ਹੋ, ਪਿਆਰ ਦਿੰਦੇ ਹੋ, ਆਪ ਜੀ ਦਾ ਅਤੀ ਅਤੀ ਧੰਨਵਾਦ ਜੀ। ਚਲੋ ਚਲੋ ਜੀ, ਆਜੋ ਦਿਨ ਭਰ ਦੇ ਬਲੌਗ ਨਾਲ ਮਿਲਦੇ ਹਾਂ, ਬਣੇ ਰਹੋ, ਬਹੁਤ ਹੀ ਵਧੀਆ ਬਲੌਗ ਹੋਊਗਾ। ਕਮ ਔਨ, let's go ਜੀ। ਹਾਂਜੀ, ਜਿਨ੍ਹਾਂ ਨਾਲ ਆਪਾਂ ਆਏ ਸੀ ਉਹਨਾਂ ਨਾਲ ਕੰਮ ਕਰਾ ਕੇ ਅਤੇ ਉਹਨਾਂ ਨੂੰ ਭੇਜ ਦਿੱਤਾ, ਉਹ ਆਪਦਾ ਕੰਮ ਕਰਾਉਣ ਲੱਗ ਗਏ ਨੇ। ਮੈਨੂੰ ਕਹਿੰਦੇ ਚਾਹ ਪਾਣੀ ਪਿਆਉਂਦੇ, ਮੈਂ ਕਿਹਾ ਨਾ ਬਾਈ, ਜਰਾ ਗਰੀਬ ਬੰਦੇ ਤੋਂ ਆਪਾਂ ਕਿਸੇ ਤੋਂ ਚਾਹ ਪਾਣੀ ਨਹੀਂ ਪੀਂਦੇ। ਆਪਦੇ ਜੇਬ 'ਚੋਂ ਤੇਲ ਮਚਾਇਆ, ਕਹਿੰਦੇ ਪਹਿਲਾਂ ਤੇਲ ਪਵਾ ਲੈ ਮੋਟਰਸਾਈਕਲ ਦਾ। ਮੈਂ ਕਿਹਾ ਨਾ, ਆਪਾਂ ਕਿਸੇ ਤੋਂ ਨਹੀਂ ਪਵਾਉਂਦੇ ਬਾਈ, ਜੇ ਕੋਈ ਤਕੜਾ ਬੰਦਾ ਮੋਟੀ ਮੁਰਗੀ ਆ, ਉਹ ਤੋਂ ਤੇਲ ਵੀ ਪਵਾ ਲੈਂਦੇ, ਖਾ ਪੀ ਵੀ ਲੈਂਦੇ। ਅਤੇ ਹੁਣ ਪਹੁੰਚੇ ਆਪਾਂ ਦੀਪ ਢਾਬੇ 'ਤੇ, ਦੇਖਦੇ ਹਾਂ ਟਿੱਕੀ ਸਮੋਸਾ ਕੋਈ ਖਾਂਦੇ ਹੈਗੇ। ਚਲੋ ਆਓ ਚੱਲੀਏ ਜੀ, ਬਣੇ ਰਹੋ ਬਲੌਗ ਨਾਲ। ਹਾਂਜੀ, ਹੁਣ ਪਹੁੰਚ ਗਏ ਆਪਾਂ ਦੀਪਕ ਢਾਬੇ 'ਤੇ ਅਤੇ ਇੱਥੇ ਛਕਦੇ ਹਾਂ ਕੋਈ ਚੀਜ਼ ਜਿਹੜੀ ਮਨ ਨੂੰ ਪਸੰਦ ਆਈ ਹੈ ਨਾ। ਐ ਨਹੀਂ ਪਤਾ ਇੱਥੇ ਆਪਾਂ ਨੂੰ ਜਾਣਨ ਵਾਲੇ ਬਹੁਤ ਮਿਲ ਜਾਂਦੇ ਨੇ, ਕੋਈ ਨਾ ਕੋਈ ਮਿਲ ਜਾਵੇ, ਬਹੁਤ ਮਿਲਦੇ ਨੇ। ਕੁੱਲ ਕੁੱਲ ਚੀਜ਼ ਉਪਲਬਧ ਹੈ ਇੱਥੇ ਜੀ, ਪੜ੍ਹਨ ਵਾਸਤੇ ਕਿਤਾਬਾਂ, ਲਿਟਰੇਚਰ, ਜਿਹੜੇ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਨੇ। ਅਤੇ ਇੱਧਰ ਬੱਚਿਆਂ ਨੂੰ ਝੂਟੇ ਲੈਣ ਲਈ, ਅਤੇ ਇੱਧਰ ਸ਼ਿਆਮਾ ਅਤਰ ਜ ਅਤਰ ਦੀਆਂ ਬਹੁਤ ਨੇ, ਕੁੰਡੀਆਂ ਤੋਂ ਲਾ ਬੈਠਣ ਤੋਂ, ਸ਼ੋਅਰੂਮ ਤੋਂ ਦੇਖੋ ਜੀ। ਇੱਧਰ ਦੇਖੋ ਲੱਕੜ ਦਾ ਸ਼ੋਅਰੂਮ ਵਾਲਾ ਸਮਾਨ, ਉਖਲੀਆਂ ਕੁੱਟਣ ਵਾਸਤੇ, ਲੈਚੀਆਂ ਲੂਚੀਆਂ ਰਗੜਨ ਵਾਸਤੇ। ਅਤੇ ਇੱਧਰ ਪਰਫਿਊਮ ਦੀ ਦੁਕਾਨ ਆ ਗਈ ਵਿੱਚ ਹੀ, ਸਾਰਾ ਕੁਛ ਵਿੱਚ ਹੀ ਹੈ ਇਹਦੇ। ਕੀ ਹਾਲ ਨੇ ਜੀ, ਠੀਕ ਹੋ?
ਦੇਖੋ, ਬਹੁਤ ਜ਼ਿਆਦਾ ਮਹਿੰਗੇ ਨੇ ਪਰਫਿਊਮ, ਸਮੈਲ ਲਵੇ ਖੜ੍ਹ ਕੇ ਬਹੁਤ ਵਧੀਆ ਆ ਰਹੀ ਹੈ। ਇਹ ਅੰਦਰੋਂ ਦੀਪਕ ਢਾਬੇ ਦਾ ਮਾਹੌਲ। ਦੀਪਕ ਢਾਬੇ ਵਿੱਚ ਬਹੁਤ ਅੱਜ ਦਾ ਘੱਟ ਘੱਟ ਆ, ਬਹੁਤ ਜ਼ਿਆਦਾ ਘੱਟ ਹੁੰਦਾ। ਅਤੇ ਪੰਜਾਬ ਦੇ ਲੋਕ ਅਤੇ ਬਾਹਰੋਂ ਯੂਪੀ ਬਿਹਾਰ ਤੋਂ ਜਿੱਥੋਂ ਵੀ ਆਉਂਦੇ ਨੇ ਇੱਥੇ ਖਾਣਾ ਖਾਣ ਜ਼ਰੂਰ ਆਉਂਦੇ ਨੇ। ਅਤੇ ਆਓ ਜੀ ਦਿਖਾਉਂਦਾ ਆਪਾਂ ਵੀ ਖਾ ਰਹੇ। ਹਾਂਜੀ, ਤੁਹਾਨੂੰ ਦੱਸਿਆ ਸੀ ਵੀ ਦੀਪਕ ਢਾਬੇ 'ਤੇ ਆਏ ਹਾਂ ਅਤੇ ਆਪਾਂ ਦੀਪਕ ਢਾਬੇ ਤੋਂ ਖਾਣਾ ਪਾਣੀ ਖਾ ਲਿਆ ਅਤੇ ਹੁਣ ਚੱਲਦੇ ਆਪਾਂ ਤਹਿਸੀਲ 'ਚ। ਤਹਿਸੀਲ 'ਚ ਆਪਣਾ ਬਹੁਤ ਜ਼ਰੂਰੀ ਕੰਮ ਹੈ, ਜੇ ਉਹ ਬਣ ਗਿਆ ਤਾਂ ਬਹੁਤ ਵਧੀਆ ਹੋ ਜੂਗਾ। ਅਤੇ ਇੱਕ ਝਲਕ ਤੁਹਾਨੂੰ ਇਹਨਾਂ ਦੀ ਰਸੋਈ ਕੰਨੀ ਵੀ ਮਰਵਾ ਦਿੰਦੇ ਹਾਂ। ਇਹ ਇੱਧਰਲੇ ਪਾਸੇ ਨੇ ਰਸੋਈ, ਚਾਹ ਵਗੈਰਾ ਅਤੇ ਜਿਹੜਾ ਹੋਰ ਸਮਾਨ ਲੈਣਾ ਮਠਿਆਈ ਦਾ ਜਾਂ ਕੋਈ ਖਾਣ ਨੂੰ ਰਾਹ 'ਚ ਟੂਰ ਵਾਸਤੇ, ਜਿਵੇਂ ਟੂਰ ਜਾਂਦਾ ਹੁੰਦਾ ਭੁਜੀਆ, ਕਾਜੂ ਅਤੇ ਕਿਸੇ ਵੀ ਤਰ੍ਹਾਂ ਦੀ ਆਈਟਮ ਲੈ ਸਕਦੇ ਤੁਸੀਂ, ਦੇਖ ਸਕਦੇ ਹੋ। ਅਤੇ ਇੱਧਰ ਵਿੱਚ ਐਨਰਜੀ ਡਰਿੰਕ ਪਈਆਂ ਨੇ ਸਾਰੀਆਂ, ਸਾਰੀਆਂ ਐਨਰਜੀ ਡਰਿੰਕ ਪਈਆਂ ਨੇ, ਕੇਕ ਵਗੈਰਾ, ਕੋਈ ਆਈਟਮ ਨਹੀਂ ਜਿਹੜੀ ਨਾ ਮਿਲੇ ਤੁਹਾਨੂੰ ਇੱਥੋਂ, ਕੁੱਲੋ ਕੁੱਲ ਆਈਟਮ ਮਿਲ ਜਾਣੀ ਹੈ। ਇੱਧਰ ਬਾਈਆਂ ਦਾ ਕਾਊਂਟਰ ਆ ਗਿਆ, ਇੱਥੇ ਕਾਊਂਟਰ ਆ ਗਿਆ। ਕਿੰਨੇ ਮਰਜ਼ੀ ਭਾਂਤ ਦੀ ਮਠਿਆਈ ਲੈ ਲਓ, ਕਿੰਨੇ ਮਰਜ਼ੀ ਭਾਂਤ ਦੀ, ਹਰੇਕ ਪ੍ਰਕਾਰ ਦੀ ਮਠਿਆਈ ਤੁਹਾਨੂੰ ਮਿਲ ਜਾਣੀ। ਜਿਵੇਂ ਆਪਾਂ ਕਹਿੰਦੇ ਹਾਂ ਦੀਪਕ ਢਾਬੇ 'ਤੇ ਚਿੜੀਆਂ ਦਾ ਦੁੱਧ ਵੀ ਮਿਲਦਾ, ਚਿੜੀਆਂ ਦਾ ਦੁੱਧ ਵੀ ਇੰਨੀ ਉਹ। ਹਾਂਜੀ ਬਾਈ ਜੀ, ਕਿਵੇਂ ਹੋ? ਠੀਕ ਹੋ? ਵੀਡੀਓ 'ਚ ਦੱਸ ਰਿਹਾ ਸੀ ਮੈਂ, ਚਿੜੀਆਂ ਦਾ ਦੁੱਧ ਵੀ ਮਿਲ ਜੂ ਦੀਪਕ ਢਾਬੇ ਤੋਂ। ਹੋਰ ਠੀਕ ਹੈ ਬਾਈ?
ਬਸ ਜੀ ਠੀਕ ਹੀ ਹੈ।
ਦੱਸ ਨੀਤੂ ਦੇ ਵੱਧ ਗਏ ਸੈੱਲ ਪੁੱਤ ਆਪਣੇ ਦੇ। ਹੂੰ ਕੱਲ ਵੀ ਧਨੌਲੇ ਲੈ ਕੇ ਗਏ ਤੈਨੂੰ ਤੇ ਕੁਛ ਠੀਕ ਨਹੀਂ ਹੋਈ ਦਵਾਈ ਨਾਲ, ਕਈ ਖਰਾਬ ਕਰ
ਸੈੱਲ ਤੇ ਜੀ ਇਨਫੈਕਸ਼ਨ ਵੀ ਵਧੀ ਵੀ ਹੈਗੀ, ਇਨਫੈਕਸ਼ਨ ਵੀ ਵਧੀ ਵੀ ਹੈਗੀ।
ਤੇ ਨਾਲ ਬੁਖਾਰ ਵੀ ਹੈ ਵਿਚਾਰੀ ਨੂੰ ਬਹੁਤ ਜ਼ਿਆਦਾ।
ਬੁਖਾਰ ਵੀ ਆ, ਦਰਦ ਵੀ ਆ।
ਹੂੰ ਤੇ ਦਰਦ ਵੀ ਹੈ, ਬੱਖੀ 'ਚ ਦਰਦ ਹੋ ਰਿਹਾ ਪਤਾ ਨਹੀਂ ਕਿਉਂ ਵਿਚਾਰੀ ਦੇ, ਤੇ ਬਹੁਤ ਜ਼ਿਆਦਾ ਮੁਸੀਬਤ ਆ ਰਹੀ ਹੈ ਮੇਰੀ ਪੋਤੀ ਤੇ। ਹੈਂ ਦੱਸ ਕੀ ਕਰੀਏ।
ਕੱਲ੍ਹ ਟੀਕਾ ਵੀ ਲੱਗਿਆ ਗਾ ਜੀ, ਉਦੋਂ ਟੈਸਟ ਵੀ ਹੋਏ ਨੇ, ਟੈਸਟ ਤੇ ਬਹੁਤ ਦੁੱਖ ਲੱਗਿਆ।
ਟੈਸਟ ਦੇ ਨਾੜ ਚੋਂ ਕੱਢਦੇ ਨੇ ਖੂਨ, ਨਾੜ ਚੋਂ ਕੱਢਦੇ ਨੇ। ਦੇਖੋ ਬਰਬਾ ਪਰਵਾ ਇਹਦਾ ਬੁਖਾਰ ਦਾ ਪ੍ਰਭਾਵ ਤਾਂ ਬਹੁਤ ਜ਼ਿਆਦਾ ਹੈ। ਇਹ ਬੁਖਾਰ 'ਚ ਕਿਸੇ ਦੇ ਸੈੱਲ ਵੱਧ ਗਏ, ਕਿਸੇ ਦੇ ਘੱਟ ਗਏ, ਨੀਤੂ ਦੇ ਵੱਧ ਗਏ ਪੁੱਤ ਜ਼ਿਆਦਾ।
ਮੇਰੇ ਮੰਮਾ ਦੇ ਘੱਟ ਜਾਂਦੇ ਨੇ ਜੀ।
ਤੇ ਅਮਨ ਵੀ ਡਿੱਗੂ ਡੁੱਗੂ ਕਰਦੀ ਹੈ, ਸਾਰੇ ਗੋਲੀ ਬੂਟੀ ਨਾਲ ਹੀ ਤੁਰੇ ਫਿਰਦੇ ਆ।
ਤੇ ਐਂ ਕਹਿਣਾ ਵੀ ਚੱਲ ਜੇ ਉਹ ਢਿੱਲ ਆਉਂਦੀ ਹੈ ਤੇ ਐਂ ਦਵਾਈ ਬੂਟੀ ਨਾਲ ਬੰਦਾ ਠੀਕ ਹੋ ਜੇ। ਚੱਲ ਫੇਰ ਵੀ ਮਹਾਰਾਜ ਦਾ ਲੱਖ ਲੱਖ ਸ਼ੁਕਰ ਜਾਣਦੇ ਆਪਾਂ, ਹਨਾ ਪੁੱਤ? ਤੇ ਕੁਛ ਭਾਦੋਂ ਦੀ ਗਰਮੀ, ਅੱਜ ਕੱਲ੍ਹ ਭਾਦੋਂ ਚ ਬੁਖਾਰ ਚੜ੍ਹਦੇ ਵੀ ਬਹੁਤ ਜ਼ਿਆਦਾ ਹੁੰਦੇ ਨੇ।
ਉੱਥੇ ਜਿੰਨੀ ਮਤਲਬ ਭੀੜ ਸੀਗੀ ਉੱਥੇ
ਡਾਕਟਰ ਦੇ।
ਡਾਕਟਰ ਦੇ, ਤੇ ਨਾਲ ਤਾਂ ਇੰਨੀ ਭੀੜ ਸੀਗੀ, ਉੱਤੋਂ ਜੀ ਹੈ ਨਾ ਬਹੁਤ ਜਾਣੇ ਨੂੰ ਇੰਨਾ ਬੁਖਾਰ ਚੜ੍ਹਿਆ ਹੋਇਆ ਸੀਗਾ, ਐਂ ਪੂਰੀ ਗਰਮੈਸ਼ ਮਾਰਦੀ ਸੀਗੀ ਹਸਪਤਾਲ 'ਚ। ਤੇ ਨਾਲ ਤਾਂ ਪਹਿਲਾਂ ਤਾਂ ਹੈ ਨਾ ਮਤਲਬ ਅਸੀਂ ਗਏ ਵੀ ਦਵਾਈ ਲੈਣੀ ਆ, ਪਹਿਲਾਂ ਅਸੀਂ ਟੋਕਨ ਲੈਤਾ ਸੀਗਾ ਜੀ, ਟੋਕਨ 'ਤੇ ਵੀ ਸਾਡਾ ਬਹੁਤ ਪਿੱਛੇ ਸੀਗਾ ਨੰਬਰ, ਹੌਲੀ ਹੌਲੀ ਦੇਖੀ ਗਏ, ਬੈਠ ਬੈਠ ਗਏ ਹੈ ਨਾ। ਤੇ ਜੀ ਫਿਰ ਅਸੀਂ ਦਵਾਈ ਪਹਿਲਾਂ ਡਾਕਟਰ ਕੋਲੇ ਗਏ, ਜਦੋਂ ਆਪਣੀ ਵਾਰੀ ਆਈ ਤੇ ਫਿਰ ਦਵਾਈ ਲੈਤੀ, ਫਿਰ ਉਹ ਕਹਿੰਦਾ ਟੈਸਟ ਹੋਣਗੇ, ਫਿਰ ਆਪਾਂ ਟੈਸਟ ਕਰਵਾਏ। ਟੈਸਟ ਕਰਵਾ ਕੇ ਡੈਡੀ ਨੇ ਮੌਸੰਮੀ ਦਾ ਜੂਸ ਪਿਆਤਾ ਸੀਗਾ। ਤੇ ਉਦੋਂ ਬਾਅਦ 'ਚ ਹੈ ਨਾ ਜੀ ਅਸੀਂ ਦਵਾਈ ਲੈ ਕੇ ਘਰੇ ਆ ਗਏ ਸੀਗੇ, ਤੇ ਡੈਡੀ ਨੇ ਕੁਛ ਫਰੂਟ ਦਵਾਤੇ ਖਾਣ ਵਾਸਤੇ।
ਖਾਣ ਨੂੰ ਤਾਂ ਬਹੁਤ ਚੀਜ਼ਾਂ ਸ ਲਿਆ ਵਿਚਾਰਾ ਵੀ ਮੁੰਡਾ, ਰੋਟੀ ਪੀਸ ਸਾਰਾ ਕੁਝ ਪਿਆ, ਇਹਦਾ ਨਹੀਂ ਚਿੱਤ ਮੰਨਦਾ। ਪਰ ਹਸਪਤਾਲ 'ਚ ਉੱਥੇ ਨਿਰੀ ਬੁਖਾਰ ਵਾਲੇ, ਟਾਈਫਾਇਡ ਵਾਲੇ, ਸੈੱਲ ਵਧੇ ਘਟਿਆਂ ਵਾਲੇ। ਦੇਖੋ ਸੈੱਲਾਂ ਦੀ ਨਵੀਂ ਬਿਮਾਰੀ ਹੋ ਗਈ ਵਧਣ ਘਟਣ ਨਾਲ, ਹਨਾ? ਤੇ ਵਧੇ ਵੀ ਠੀਕ ਨਹੀਂ ਹੈਗੇ, ਘਟੇ ਵੀ ਠੀਕ ਨਹੀਂ ਹੈਗੇ। ਪਰਮਾਤਮਾ ਸਭ ਦੇ ਸੈੱਲਾਂ ਨੂੰ ਤੰਦਰੁਸਤੀ ਦੇਵੇ, ਠੀਕ ਠਾਕ ਹੀ ਰੱਖੇ, ਹਨਾ? ਤੇ ਇਹ ਆਪਣੀਆਂ ਗੱਲਾਂ ਬਾਤਾਂ ਨੇ ਪੁੱਤ। ਢਿੱਲ ਮੱਠ ਤਾਂ ਕਿਸੇ ਤੇ ਵੀ ਆਉਂਦੀ ਹੈ ਨਾ, ਬੰਦੇ ਨੂੰ ਨਿਚੋੜ ਦਿੰਦੀ ਹੈ ਨਿੰਬੂ ਵਾਂਗ।
ਆਏਂ ਨਿਚੋੜ ਦਿੰਦੇ ਨੇ
ਹਾਂ, ਇੱਕ ਬੁਖਾਰ ਹੋਇਆ ਤੇ ਹੱਡਾਂ ਚੋਂ ਪਿਆਲਾ ਲਹੂ ਦਾ ਚੂਸ ਕੇ ਫੇਰ ਜਾਂਦਾ ਇਹਨੂੰ ਬਹੁਤ ਜ਼ਿਆਦਾ। ਕੱਲ ਰਾਤ ਵਾਲੀ ਰਾਤ ਬਹੁਤ ਜ਼ਿਆਦਾ ਤੇਜ਼ ਬੁਖਾਰ ਹੋਇਆ ਕੱਲ ਵਾਲੀ ਰਾਤ ਇਹਨੂੰ ਵਿਚਾਰੀ ਨੂੰ। ਤੇ ਸਵੇਰੇ ਉੱਠ ਕੇ ਮੈਂ ਪੁੱਛਿਆ, ਮੈਂ ਕਿਹਾ ਨੀ ਤੂੰ ਬੁਖਾਰ ਤੋਂ ਪੁੱਤ ਬਚੀ? ਇਹ ਇੱਧਰ ਆਪਦੀ ਮੰਮਾ ਕੋਲੇ ਹੁੰਦੀ ਹੈ, ਮੈਂ ਤੇ ਜੋਤ ਇੱਕ ਪਾਸੇ ਲੱਗ ਹੁੰਦੇ ਹਾਂ। ਕਹਿੰਦੀ ਰਾਤ ਤਾਂ ਮੈਂ ਬੀਬੀ ਮੈਨੂੰ ਚੜਿਆ ਨਹੀਂ ਬੁਖਾਰ। ਮੈਂ ਕਿਹਾ ਚੰਗਾ ਪੁੱਤ, ਸ਼ੁਕਰ ਹੈ ਜੇ ਤੇਰੀ ਰਾਤ ਵਧੀਆ ਲੰਘ ਗਈ ਤਾਂ ਤੇਰਾ ਦਿਨ ਵੀ ਵਧੀਆ ਲੰਘੂ, ਹਨਾ?
ਆ। ਕੱਲ ਆ ਮਤਲਬ ਅੱਜ ਅੱਜ ਤਾਂ ਮੈਨੂੰ ਬੁਖਾਰ ਮਤਲਬ ਚੜਿਆ ਨਹੀਂ, ਇੰਨਾ ਨਹੀਂ ਚੜਿਆ ਹੈਗਾ, ਥੋੜਾ ਥੋੜਾ ਤਾਂ ਹੈਗਾ ਸੀਗਾ। ਤੇ ਹੁਣ ਮੈਂ ਠੀਕ ਆਂਗੀ ਜੀ ਅੱਗੇ ਨਾਲੋਂ, ਤੇ ਦਵਾਈ ਲਈ ਜਾਂਦੇ, ਚਲੋ ਠੀਕ ਹੋ ਜਾਂਗੇ। ਫਿਰ ਹੁਣ ਬੀਬੀ ਪਰਸੋਂ ਨੂੰ ਫੇਰ ਜਾਣਾਗਾ ਦਵਾਈ ਲੈਣ।
ਕੋਈ ਨਾ, ਲਿਆਵਾਂਗੇ ਦਵਾਈ ਹੁਣ।
ਧਨੌਲੇ ਤੋਂ ਦਵਾਈ ਲੈ ਕੇ ਆਏ ਸੀਗੇ ਅਸੀਂ।
ਦੋ ਦਿਨਾਂ ਦੀਆਂ ਛੁੱਟੀਆਂ ਤਾਂ ਤੇਰੀਆਂ ਮਾਰਨਗੀਆਂ, ਠੀਕ ਹੋ ਜਾਏਗੀ। ਫਿਰ ਉੱਥੋਂ ਵੀ ਸਕੂਲ ਚ ਤੋਰ ਦਿੰਦੇ ਨੇ, ਭਾਈ ਲੈ ਜਾਓ ਬੱਚੇ ਢਿੱਲੇ।
ਕੱਲ੍ਹ ਨੂੰ ਮੈਂ ਸਕੂਲ ਜਾਊਂਗੀ।
ਸਕੂਲ ਜਾਏਂਗੀ? ਹੋਰ ਚਲ ਐਂ ਕਰ ਲਈ, ਦਵਾਈ ਲੈ ਕੇ ਵਗ ਜੀ ਪੁੱਤ।
ਫਿਰ ਮੈਂ ਹੈ ਨਾ ਜੀ ਉੱਥੇ ਮਤਲਬ ਸਕੂਲ ਦਾ ਕੰਮ ਪੁੱਛ ਆਊਂਗੀ, ਮੇਰਾ ਕਿੰਨਾ ਕੁ ਰਹਿੰਦਾ, ਕਿੰਨਾ ਉਨਾ ਕੁ ਕਰ ਲੂੰਗੀ, ਕੱਲ੍ਹ ਦਾ ਕੰਮ ਕਰ ਲੂੰ, ਫਿਰ ਵੀ ਨਾ ਚਲੋ ਥੋੜਾ ਮੋਟਾ ਕੰਮ ਤਾਂ ਨਿਬੜੂਗਾ ਹੀ।
ਹੋਰ ਜਵਾਕਾਂ ਨੂੰ ਪੜ੍ਹਾਈਆਂ ਦੀ ਟੈਨਸ਼ਨਾਂ ਵੀ ਨੇ ਭਾਈ, ਨਾਲ ਪੜ੍ਹਾਈਆਂ ਦੀਆਂ ਟੈਨਸ਼ਨਾਂ ਵੀ ਨੇ। ਤੇ ਅੱਜ ਸੋ ਬੱਦਲਬਾਈ ਬਣੀ ਹੋਈ ਆ ਬਹੁਤ ਜ਼ਿਆਦਾ ਪੁੱਤ, ਬਹੁਤ ਜ਼ਿਆਦਾ। ਸਵੇਰੇ ਤਾਂ ਠੰਡ ਸੀਗੀ ਤੇ ਗਿਆਰਾਂ ਵਜੇ ਤੋਂ ਲੱਗ ਹੁਣ ਬਹੁਤ ਗਰਮੀ ਹੈ। ਸਾਡੇ ਇੱਥੇ ਗੁਆਂਢੀਆਂ ਦੀ ਬੁੜੀ ਦਾ ਰਮਦਾਸੀਆਂ ਦੇ ਭੋਗ ਤੀ ਗੁਰਦੁਆਰੇ, ਉੱਥੇ ਇੰਨੀ ਦੁਨੀਆ ਦੀ ਪੜਦਾ ਮਾਰੇ ਖੜਨਾ ਔਖਾ ਹੋ ਗਿਆ ਬਹੁਤ ਜ਼ਿਆਦਾ, ਪਤਾ ਨਹੀਂ ਮੀਂਹ ਪਾਊਗਾ।
ਗਰਮੀ ਬਹੁਤ ਹੁੰਦੀ ਹੈ। ਆਹ ਦੇਖੋ ਜੀ, ਐਂ ਹੈ ਨਾ ਕਦੇ ਧੁੱਪ ਨਿਕਲੀ ਹੁੰਦੀ ਆ, ਕਦੇ ਛਾਂ ਹੋ ਜਾਂਦੀ ਆ, ਕਦੇ ਧੁੱਪ ਨਿਕਲੀ ਹੁੰਦੀ ਆ, ਕਦੇ ਬੱਦਲਬਾਈ ਹੋ ਜਾਂਦੀ ਆ, ਐਂ ਹੋ ਜਾਂਦਾ।
ਤੇ ਹਾਂ,
ਆਹ ਦੇਖੋ ਹੁਣ ਬੱਦਲਬਾਈ ਹੋ ਗਈ ਆ, ਹੁਣ ਧੁੱਪ ਨਿਕਲ ਆਊਗੀ।
ਪਾਣੀ ਪੀ ਲਓ ਫੇਰ। ਚੱਲ ਪਾਣੀ ਪੀ। ਚੱਲ ਤੈਨੂੰ ਤੇਰੇ ਕਿੱਲੇ ਬੰਨਾ ਛੱਡੋ ਖੁੱਲੀ ਇਹਨਾਂ ਦੀ। ਉਹ ਵਿਚਾਰੀ ਭੱਜੂਗੀ ਬੱਸੀ ਤਾਂ ਮਸਾਂ ਡਾਹ ਦੇਊ ਤਾਂ ਕਿੱਧਰ ਚੜਦੀ ਆ, ਐਡੀ ਪੁੱਠੀ ਆ ਕੀ ਨਹੀਂ ਕਹਦੇ।
ਜੀ। ਇੱਧਰ ਬਾਥਰੂਮ ਆਪਣੀ ਵੜ ਗਿਆ।
ਕਿੱਧਰ ਆ ਮੈਂ ਗਈ? ਆ ਲੈ ਚੜ ਗਈ ਤਾਂ। ਹਾਂ ਆ ਲੈ ਸੂ ਸੂ ਆ ਲੈ ਆ ਲੈ।
ਖੜ ਜਾ ਜਿੰਮੀ,
ਹੱਥ ਤੇ ਚੜ ਗਈ।
ਇੱਧਰ ਹੀ ਹਟ ਲਈ। ਕੁੱਤੇ ਵੀ ਭੌਂਕਣ ਲੱਗੀ ਵੀ ਸਾਨੂੰ ਵੀ ਛੱਡੋ ਓਏ। ਖੜ ਜਾ ਜਿੰਮੀ, ਛੱਡਦੀ ਤੈਨੂੰ ਵੀ।
ਆ ਲੈ ਆ ਲੈ ਉਹ ਲੈ ਗਈ ਮੇਰਾ।
ਦੇਖੋ ਜੀ, ਸਾਡੀ ਬੱਸੀ ਵੀ ਆਈ ਗਈ, ਨੱਚਦੀ ਟੋ ਟਪਾਉਂਦੀ ਉਹ ਆ ਗਈ।
ਇਹ ਪੁੱਤਾਂ ਵਾਂਗੂ ਪਲਦੇ ਨੇ ਮਗਰ ਪਸ਼ੂ, ਐਂ ਨਹੀਂ ਪਲਦੇ।
ਸੁਣ ਲਿਆ ਜੀ ਬੀਬੀ ਦੀ ਗੱਲ, ਪੁੱਤਾਂ ਵਾਂਗੂ ਪਲਦੀਆਂ ਵੀ।
ਇਹ ਤੇਰੀ ਮੰਮੀ ਨੂੰ ਰਹਿਣਾ
ਜਿੰਮੀ ਖੜ ਜਾ, ਜਿੰਮੀ ਖੜ ਜਾ, ਤੈਨੂੰ ਵੀ ਖੋਲਦੀ ਆ। ਜਿਹਨੂੰ ਮਾੜਾ ਜਿਹਾ ਕਹਦੇ ਜਿੰਮੀ ਆਉਣੇ ਆ, ਉਹਦੀ ਹੱਥ ਭੌਂਕਣ ਲੱਗ ਜੂ ਵੀ ਹਾਂ ਹਾਂ ਮੇਰੇ ਕੋਲ ਤਾਂ ਆਉਂਦੀਆਂ ਹੀ ਨੇ।
ਇਹਦੇ ਐ ਕਹਿੰਦੀ ਮੇਰੀ ਮਾਂ ਬਾਹਰਲੇ ਘਰੇ ਵੀ ਉੱਧਰ ਜਾਵਾਂ ਕਿ ਪੂਰਾ
ਪੂਰਾ ਪੂਰੋ ਇਹਦਾ ਨਾਮ
ਪੂਰਾ ਆਦਾ ਨਾ ਪੂਰੀ ਹੈ ਇਹ ਪੂਰੀ ਪੂਰੀ ਖਾਕੀ ਬਕਾ ਵਰਗੀ ਖਾਕੋ ਆ ਫੋਸ ਜੇ ਵੀ ਇਹਦੇ ਮਗਰ ਕਰੀਏ।
ਪੂਰੋ। ਦੇਖੋ ਜੀ, ਆਹ ਤੂੜੀ ਵਾਸਤੇ ਰੱਖਿਆ ਸਾਡਾ।
ਕੱਖ ਕੰਡਾ ਸਵੇਰ ਦਾ ਤਰਸੇਮ ਦਾ ਪਾਇਆ ਪਿਆ ਤੇ ਕੁਲਡੀਆਂ ਚ ਆਪਾਂ ਬੰਨ ਦੇਵਾਂਗੇ, ਕੱਟਰੂਆਂ ਦਾ ਗੋਹਾ ਤਾਂ ਮਾਂਗਰ ਕਰਦੇ ਆ, ਰਲ ਮਿਲ ਕੇ ਜੇ ਡੰਗ ਲਾ ਲੈਣਾ ਕਿ ਧੰਦਿਆਂ ਦਾ ਸਾਰਾ ਦਿਨ ਕਿਉਂ ਦਨੇ ਉਹ ਫਿਰ ਕੰਮ ਵਗ ਜਾਂਦਾ।
ਮੰਮੀ ਚੀਰੀ ਹੈ ਜੀ ਪੇਠੇ ਦੀ ਸਬਜ਼ੀ।
ਅੱਜ ਵੀ ਗਿਆ ਸੀ ਜੇ ਸਾਡੇ ਪਿੰਡ ਗੁੜੀਆ ਦੀ ਭਰਤੀ ਹੋਈ ਆ ਫਿਰ ਪੁਲਿਸ 'ਚ,
ਪੁਲਿਸ ਦੀ। ਹਾਂ,
ਉਹਨਾਂ ਨੇ ਕੰਮ ਕਰਾ ਕੇ ਆਇਆ ਵਿਚਾਰੇ।
ਦਾ ਕੀ ਭੇਤ ਹੈ ਜੀ, ਦੇਖੋ ਕਣੀਆਂ ਆਉਣ ਲੱਗ ਗਈਆਂ। ਹਾਂਜੀ ਮੰਮੀ, ਦੇਖੋ ਨਾਲੇ ਹਨਾ ਵੀ ਪਹਿਲਾਂ ਬੱਦਲਵਾਈ ਹੋ ਗਈ ਸੀ, ਮੈਂ ਕਿਹਾ ਦਿਖਾਉਣੀ ਆ ਬੱਦਲਵਾਈ ਹੋ ਗਈ। ਜਦੋਂ ਮੈਂ ਬਾਹਰ ਹੋਈ ਜੀ ਦੇਖੋ ਕਣੀਆਂ।
ਨਹੀਂ ਆਉਂਦਾ ਆ ਪੌਣੇ ਲਾ ਦੇ।
ਹਾਂਜੀ, ਪੌਣੇ ਲਾਉਣੀ ਆ ਬੀਬੀ।
ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਸਬਜ਼ੀ ਬਣਾਵਾਂਗੇ ਪੇਠੇ ਦੀ। ਤੇ ਇਧਰ ਆਪਾਂ ਪੇਠਾ ਕੱਟ ਕੇ ਰੱਖ ਲਿਆ ਤੇ ਇੱਧਰ ਆਪਾਂ ਲਸਣ ਗੰਢਾ ਤੇ ਕੱਟ ਕੇ ਰੱਖ ਲਿਆ। ਤੇ ਆਪਾਂ ਕੜਸੀ, ਇੱਕ ਕੜਸੀ ਤੇਲ ਦੀ ਲੈਤੀ ਹੈ।
ਉਹ ਤਾਂ ਗਿਆ ਸੀ ਜਿਹੜਾ ਨਾ ਥੋੜਾ ਗਿਆ।
ਦੇਖੋ ਜੀ, ਇਹ ਖੁੱਲੇ ਜਿਹੇ ਤੇਲ 'ਚ ਵਧੀਆ ਬਣਦਾ ਹੈਗਾ। ਤੁਹਾਨੂੰ ਵੀਡੀਓ ਨਾਲ ਨਾਲ ਦਿਖਾਵਾਂਗੇ ਜਿਵੇਂ ਜਿਵੇਂ ਸਬਜ਼ੀ ਬਣੂਗੀ ਆਪਣੀ।
ਆਪਣੇ ਤੇਲ ਨੂੰ ਭਖ ਜਾਣ ਦੋ, ਮੰਮਾ ਕਹਿੰਦੀ ਪੂਰਾ ਭਖ ਜਾਣ ਦੋ। ਤੇ ਦੇਖੋ ਜੀ, ਆਪਾਂ ਹਨਾ ਮਤਲਬ ਪੇਠੇ ਵਿੱਚ ਖੰਡ ਵੀ ਪਾਉਣੇ ਹੁੰਦੇ ਆਂਗੇ।
ਇਹ ਆਪਣਾ ਪੱਕ ਚੁੱਕਾ, ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ। ਜੀਰਾ ਜਦੋਂ ਭੁੱਜ ਗਿਆ ਤੇ ਨਾਲ ਹੀ ਲਸਣ ਗੰਢਾ।
ਆਪਾਂ ਕਈ ਵਾਰੀ ਕੁਛ ਨਾ ਕੋਈ ਚੀਜ਼ ਡੁੱਲ ਜਾਂਦੀ, ਸਵੇਰ ਨੂੰ ਚੱਕ ਕੇ ਆਪਾਂ ਇਹਨੂੰ ਸਾਬਣ ਨਾਲ ਧੋ ਕੇ ਸਮਾਰ ਕੇ ਸੁੱਕਣਾ ਪਾ ਦਿੰਦੇ ਹਾਂ। ਆਥਣ ਵੇਲੇ ਫੇਰ ਇਹਦੇ ਉੱਤੇ ਸਿਲਕ ਤੇ ਫਸਾ ਦਿੰਦੇ ਹਾਂ। ਇੰਨਾ ਕੁ ਤੜਕਾ ਆਪਣਾ ਵੇਖੋ ਜੀ ਵਧੀਆ ਬਣ ਗਿਆ, ਲਸਣ ਗੰਢਾ ਵਧੀਆ ਭੁੱਜ ਗਿਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ
ਆ ਤੇਲ ਚੜਦਾ ਗਾ।
ਲੂਣ ਮਿਰਚ ਹਿਲਾ ਕੇ ਲੋੜ ਅਨੁਸਾਰ ਆਪਾਂ ਖੰਡ ਪਾਵਾਂਗੇ ਤੇ ਫਿਰ ਪਾ ਦਾਂਗੇ ਆਪਾਂ ਪੇਠੇ ਦੀਆਂ ਫਾੜੀਆਂ। ਆਪਾਂ ਬਾਹਲਾ ਹਿਲਾਉਂਦੇ ਨਹੀਂ ਗੇ ਵੀ, ਬਸ ਬਸ ਹੀ ਰਹਿ ਗਏ। ਤੇ ਇਹਨੂੰ ਆਪਾਂ ਐਂ ਢੱਕ ਦਾਂਗੇ।
ਉਹ ਸਭ ਮੰਮਾ ਇਹ ਨਾ ਮੈਂ ਤੁਹਾਨੂੰ ਪਤਾ ਹੈਗਾ, ਆਪਾਂ ਜਦੋਂ ਪੇਠਾ
ਇਹ ਜਦੋਂ ਦੀ ਮੈਂ ਸਬਜ਼ੀ ਕੱਟਦੀ ਸੀ ਉਦੋਂ ਨਾ ਜੋਤ ਸਕੂਲੋਂ ਆ ਗਿਆ, ਤਾਂ ਕਰਕੇ ਇਹ ਫਿਰ ਚਾਹ ਦਿੰਦੀ ਦਿੰਦੀ ਕਿਤੇ ਇਹ ਫਾੜੀ ਰਹਿ ਗਈ ਕੱਟਣੀ ਫਿਰ।
ਹੂੰ
ਫੇਰ ਹਲਕਾ ਜਿਹਾ ਹਿਲਾ ਕੇ ਆਪਾਂ ਰੱਖ ਦਾਂਗੇ ਤੇ ਫਿਰ ਆਪਾਂ ਇਹਨੂੰ ਢੱਕ ਦਾਂਗੇ, ਫਿਰ ਦੋ ਮਿੰਟਾਂ ਬਾਅਦ ਹਿਲਾਵਾਂਗੇ।
ਤੇਲ ਵਾਲਾ ਚੜਦਾ ਹੈਗਾ। ਤੁਸੀਂ ਕਿਵੇਂ ਖੜ ਜਾਂਦੇ ਹੋ ਰਸੋਈ 'ਚ?
ਇੰਨਾ ਕੁ ਮਸਾਲਾ ਪਾਵਾਂਗੇ।
ਦੇਖੋ ਜੀ, ਗਰਮ ਮਸਾਲਾ ਮੰਮਾ ਇਹ।
ਹਾਂਜੀ, ਮਸਾਲਾ ਪਾ ਕੇ ਮੈਂ ਆਪਣੀ ਮੇਥੇ ਤੇ ਮੇਥੀ ਸੁਕਾਈ ਵੀ ਹੈਗੀ ਘਰ ਦੀ, ਬਹੁਤ ਸੋਹਣੀ ਸਮੈਲ ਆਉਂਦੀ ਇਹਦੇ ਵਿੱਚੋਂ। ਨਾਲ ਹੀ ਆਪਾਂ ਇਹ ਪਾ ਦਾਂਗੇ। ਆਪਾਂ ਕੱਲਾ ਕੱਲਾ ਸਮਾਨ ਨਹੀਂ ਬਾਹਲਾ ਪਾਉਂਦੇ ਗੇ।
ਇਹਨੂੰ ਜੀ ਸਮੈਲ ਬਹੁਤ ਸੋਹਣੀ ਆਉਂਦੀ ਆ।
ਬਹੁਤ ਸੋਹਣੀ ਸਮੈਲ ਆਉਂਦੀ ਹੈਗੀ। ਆਪਾਂ ਹੁਣ ਇਹਨੂੰ ਕੇਰਾਂ ਢੱਕ ਦਾਂਗੇ, ਜਦੋਂ ਥੋੜਾ ਜਿਹਾ ਨਾ ਢਲ ਗਿਆ ਪੇਠਾ ਫੇਰ ਇਹਦੇ ਵਿੱਚ ਕੜਛੀ ਮਾਰਾਂਗੇ। ਬਹੁਤ ਤੁਹਾਨੂੰ ਦਿਖਾਵਾਂਗੇ।
ਇੱਧਰ ਮੈਂ ਆਟਾ ਗੁੰਨ ਦਿੱਤਾ ਗਾ, ਚਲੋ ਮੰਮਾ ਨੂੰ ਵੀ ਹੈਲਪ ਹੋ ਜਾਂਦੀ ਆ। ਤੇ ਦੇਖੋ ਜੀ, ਪੇਠੇ ਦੀ ਸਬਜ਼ੀ ਬਣ ਚੁੱਕੀ ਹੈਗੀ। ਦੇਖੋ ਕਿਵੇਂ ਬਣੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਅਸੀਂ ਮਿੱਠੀ ਵੀ ਬਣਾਉਣ ਹੁੰਦੇ ਆਂਗੇ ਖੰਡ ਪਾ ਕੇ। ਤੁਸੀਂ ਰੈਸਿਪੀ ਦੇਖ ਲਿਓ ਜੀ, ਮੰਮਾ ਨੇ ਦਿਖਾਤੀ ਸੀਗੀ ਤੁਹਾਨੂੰ ਕਿਵੇਂ ਬਣਾਈ।